ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ 16 ਬਾਏ 7 ਦੀ ਟਰਾਲੀ ਵਿਕਾਊ ਹੈ ਜੀ, 2024 ਮਾਡਲ, ਡਬਲ tyre, ਬਲੈਤੀ ਰਿਮ, ਵੱਡੇ ਬੈਰਿੰਗ, 2.5 ਫੁੱਟ ਵਿੱਡ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ, ਫੁੱਲ ਅਸੈਸਰੀ, ਵਧੀਆ ਰੰਗ ਪੇਂਟ, 2,55,000 ਰੁਪਏ ਰੇਟ ਰੱਖੇ ਗਏ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। 7658030967, 7658030967, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ 16 ਬਾਏ 7 ਦੀ 2,55,000 ਚ ਖਰੀਦ ਸਕਦੇ ਹੋ। ਏਰੀਆ ਭੁਲੱਥ ਤੋਂ ਜੀ zen ਗੱਡੀ ਆਈ ਹੈ। zen ਗੱਡੀ ਵਿਕਾਊ ਹੈ ਜੀ, 2001 ਮਾਡਲ, ਪਾਸਿੰਗ 2027 ਤੱਕ ਹੈ ਜੀ, 60,000 ਰੁਪਏ ਰੇਟ ਰੱਖਿਆ ਗਿਆ। ਏਰੀਆ ਭੁਲੱਥ, ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। 9501330278, 9501330278, ਇਸ ਨੰਬਰ ਤੇ ਫੋਨ ਕਰਕੇ zen ਗੱਡੀ 2001 ਮਾਡਲ, 27 ਤੱਕ ਪਾਸਿੰਗ ਹੈ ਜੀ, 60,000 ਰੁਪਏ ਦੇ ਵਿੱਚ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਦਿਓ ਜੀ। ਏਰੀਆ ਜੀ ਮਹਿਮਾ ਸਵਾਈ ਬਠਿੰਡਾ ਤੋਂ ritz ਗੱਡੀ ਆਈ ਹੈ, 2012 ਮਾਡਲ, ਬਠਿੰਡਾ ਨੰਬਰ ਹੈ ਜੀ, ਪਹਿਲੇ ਨਾਂ ਹੈ ਗੱਡੀ, 12 ਮਾਡਲ ਹੈ ਜੀ। ਏਰੀਆ ਪਿੰਡ ਮਹਿਮਾ ਸਵਾਈ ਬਠਿੰਡਾ, 2,85,000 ਰੁਪਏ ਗੱਡੀ ਦਾ ਰੇਟ ਰੱਖੇ ਗਿਆ ਜੀ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ, ਕਾਗਜ਼ ਵਗੈਰਾ ਪੂਰੇ ਨੇ, ਏਸੀ ਹੀਟਰ ਜਮਾ ਓਕੇ ਕੰਡੀਸ਼ਨ ਦੀ ਗੱਡੀ ਹੈ। 9464935620, ਇਸ ਨੰਬਰ ਤੇ ਫੋਨ ਕਰਕੇ ritz ਗੱਡੀ 2012 ਮਾਡਲ 285 ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਨਿਊ holland 5630 tractor ਵਿਕਾਊ ਹੈ ਜੀ, 2021 ਮਾਡਲ ਹੈ, ਪਹਿਲੇ ਨਾਂ ਹੈ, ਪੰਜਾਬ ਨੰਬਰ ਹੈ ਜੀ, ਟੌਪ ਮਾਡਲ ਹੈ ਜੀ। ਏਰੀਆ ਜਗਰਾਉਂ, ਰੇਟ ਹੈ ਜੀ 14,70,000, 14,70,000 ਰੁਪਏ ਰੇਟ ਮੰਗਿਆ, ਜਗਰਾਉਂ ਏਰੀਆ ਜੀ, ਟੌਪ ਮਾਡਲ ਹੈ। ਨਿਊ holland 5630 tractor ਵਿਕਾਊ ਆ, 2021 ਮਾਡਲ, ਪਹਿਲੇ ਨਾਂ, ਪੰਜਾਬ ਨੰਬਰ। 9886634477, 9886634477, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। 14 9 28 ਦੇ tyre ਵਿਕਾਊ ਨੇ ਜੀ, 14 9 28 ਦੇ tyre ਵਿਕਾਊ ਨੇ। ਰੇਟ ਏਰੀਆ ਵੀਰ ਨੇ ਦੱਸਿਆ ਨਹੀਂ ਜੀ, ਬਾਕੀ ਜਾਣਕਾਰੀ ਤੁਸੀਂ ਸਾਰੀ ਫੋਨ ਤੇ ਲੈ ਸਕਦੇ ਹੋ ਤੇ ਕੰਡੀਸ਼ਨ ਟਾਇਰਾਂ ਦੀ ਵੀਡੀਓ 'ਚ ਦੇਖ ਸਕਦੇ ਹੋ ਜੀ। ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, 9855400909, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਭੇਜਦੇ ਹੋ, ਪ੍ਰੋਪਰ ਜਾਣਕਾਰੀ ਭੇਜਿਆ ਕਰੋ, ਹਰੇਕ ਵੀਡੀਓ ਦੇ ਵਿੱਚ ਬੋਲਿਆ ਜਾਂਦਾ ਜੀ, ਤਾਂ ਕਿ ਅਸੀਂ ਅੱਗੇ ਵੀ ਸਾਰੀ ਜਾਣਕਾਰੀ ਵੀਰਾਂ ਨੂੰ ਵੀਡੀਓ ਦੇ ਵਿੱਚ ਦੱਸ ਸਕੀਏ। ਸੋ A to Z ਸਾਰੀ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ।
Sonalika 35 tractor ਵਿਕਾਊ ਆ, 2019 ਮਾਡਲ ਹੈ ਜੀ, 50% ਟਾਇਰਾਂ ਦੀ ਕੰਡੀਸ਼ਨ, ਏਰੀਆ ਰਤੀਆ ਹਰਿਆਣਾ। ਟਰੈਕਟਰ ਦੀ ਕੰਡੀਸ਼ਨ ਜਮਾ ਓਕੇ ਜੀ, ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। tyre ਵਗੈਰਾ 50% ਨੇ, 2019 ਮਾਡਲ ਹੈ, 4,25,000 ਰੁਪਏ ਰੇਟ ਰੱਖਿਆ ਗਿਆ ਜੀ, ਏਰੀਆ ਰਤੀਆ ਹਰਿਆਣਾ। 9671598372 ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ Sonalika 35 tractor 2019 ਮਾਡਲ 4,25,000 ਦੇ ਵਿੱਚ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। JP combine ਵਿਕਾਊ ਹੈ ਜੀ, JP combine ਵਿਕਾਊ ਆ, 2016 ਮਾਡਲ, ਰੇਟ ਰੱਖੇ ਗਿਆ ਜੀ 12 ਲੱਖ ਰੁਪਏ ਡਿਮਾਂਡ, 12 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਮੁਕਰਾਣਾ ਕਲਾਂ ਰੂਪਨਗਰ, 6234916107 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਵਿਫਟ VDI ਗੱਡੀ ਵਿਕਾਊ ਹੈ ਜੀ, ਗੱਡੀ 2012 ਮਾਡਲ, ਏਰੀਆ ਤਰਨਤਾਰਨ, 264 ਰੇਟ ਰੱਖੇ ਗਏ ਜੀ ਗੱਡੀ ਦਾ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਪੰਜਾਬ ਨੰਬਰ ਹੈ ਜੀ, 62806 42 ਪੂਰਾ 500, 62806 42 ਪੂਰਾ 500 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ VDI ਗੱਡੀ 2012 ਮਾਡਲ 2,64,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈਗੀ, ਓਕੇ ਕੰਡੀਸ਼ਨ ਦੀ ਗੱਡੀ ਹੈ ਜੀ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਡੀਲ ਕਰ ਸਕਦੇ ਹੋ। ਐਂਟਰ ਟਰੈਕਟਰ ਵਿਕਾਊ ਹੈ ਜੀ, DI ਹੋਇਆ, 1987 ਮਾਡਲ ਹੈ ਜੀ, 98,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਲੁਧਿਆਣਾ, ਲੁਧਿਆਣੇ ਟਰੈਕਟਰ ਇਹ ਖੜਾ ਜੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। 98,000 ਰੁਪਏ ਰੇਟ ਰੱਖੇ ਗਏ, 87 ਮਾਡਲ ਹੈ, ਐਂਟਰ ਟਰੈਕਟਰ ਹੈ ਜੀ, DI ਹੋਇਆ। 81462 39855 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਂਟਰ ਟਰੈਕਟਰ DI ਹੋਇਆ 1987 ਮਾਡਲ 98,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। 1.5 ਕਿੱਲੇ 'ਚ ਬਣਿਆ ਪੈਲਸ ਵਿਕਾਊ ਹੈ ਜੀ, ਰੇਟ ਹੈ 2 ਕਰੋੜ, ਏਰੀਆ ਬਟਾਲਾ, ਵਧੀਆ ਪਾਰਕਿੰਗ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। 1.5 ਕਿੱਲੇ 'ਚ ਬਣਿਆ ਪੈਲਸ ਵਿਕਾਊ ਆ, ਰੇਟ ਹੈ ਜੀ 2 ਕਰੋੜ, ਬਟਾਲਾ ਏਰੀਏ 'ਚ ਹੈ। ਬਾਕੀ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਤੇ ਪੈਲਸ ਦੀ ਡੀਲ ਕਰ ਸਕਦੇ ਹੋ। 81461 74440, 81461 74440 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, ਵੀਡੀਓ ਦੇ ਥੱਲੇ ਚੱਲਦਾ ਰਹਿੰਦਾ ਜੀ, 9877988446 ਇਸ ਨੰਬਰ ਤੇ ਕਰਨਾ ਕੀ ਹੈ, 5 ਤੋਂ 7 ਫੋਟੋਆਂ ਇੱਕ ਵੀਡੀਓ ਤੇ ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ ਜੀ। ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਧੰਨਵਾਦ।
ਬਾਈ ਜੀ, ਆ ਬੱਕਰੀਆਂ ਵਿਕਾਊ ਆ। ਚਾਰ ਬੱਕਰੀਆਂ ਸੂਈਆਂ ਵੀ ਆ, ਪੰਜ ਮੇਮਣੇ ਆ, ਚਾਰ ਮਗਰ ਦੁੱਧ ਦਿੰਦੀਆਂ ਨੇ। ਆ ਬੱਕਰੀਆਂ ਆ, ਨਾਲ ਮੇਮਣੇ ਆ ਛੋਟੇ। ਆ ਬੱਕਰੀ ਆ, ਆ ਬੱਕਰੀ ਆ, ਆ ਦੋ ਮੇਮਣੇ ਆ, ਬੱਕਰਾ ਤੇ ਬੱਕਰੀ। ਆ ਵੀ ਬੱਕਰੀ ਆ, ਆ ਬੱਕਰਾ ਗਾ। ਦੋ ਬੱਕਰੇ ਆ ਮਗਰ, ਤਿੰਨ ਪੱਠਾਂ ਨੇਗੀਆਂ। ਟੋਟਲ 9 ਨਾਗ ਆ ਜੀ। ਰੇਟ ਫੋਨ ਤੇ ਕਰ ਲਾਂਗੇ ਜੀ। ਇਹ ਜਲਦੀ ਸੇਲ ਕਰਨੇ ਆ ਜੀ, ਮੈਂ ਐਮਰਜੈਂਸੀ ਆ। ਏਰੀਆ ਭੁੱਚੋ ਮੰਡੀ, Bathinda.